ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਇੱਥੇ ਚੱਲੀ ਸੀਗੀ ਮੈਂ ਆਪਦੀ ਸਿਸਟਰ ਕੋਲੇ। ਮੇਰੀ ਸਿਸਟਰ ਕੇ ਨਾ ਮਤਲਬ ਖੇਤਾਂ ਦੇ ਵਿੱਚ ਕੁਟੀਆ ਬਣੀ ਹੋਈ ਆ ਉਹਨਾਂ ਦੇ ਆਪਦੇ ਬਾਬਾ ਜੀ ਦੀ, ਤੇ ਉੱਥੇ ਬਹੁਤ ਮਤਲਬ ਕਾਫੀ ਟਾਈਮ ਦੇ ਹੈਗੇ ਆ ਪੁਰਾਣੇ, ਮਤਲਬ ਬਜ਼ੁਰਗ ਹੁੰਦੇ ਜਿਵੇਂ ਉਹਨਾਂ ਦੇ ਹਨਾ ਪੀੜ੍ਹੀ ਦੇ, ਉਹਨਾਂ ਦੀ ਕੁਟੀਆ ਬਣੀ ਹੋਈ ਹੈ ਤੇ ਬਹੁਤ ਲੋਕ ਉੱਥੇ ਆਉਂਦੇ ਹੈਗੇ ਆ, ਮੰਨਤਾਂ ਕਰਦੇ ਹੈਗੇ। ਤੇ ਅੱਜ ਉੱਥੇ ਨਾ gurupunima ਸੀ ਨਾ ਅੱਜ, ਤੇ ਅੱਜ ਉੱਥੇ ਪੁੰਨਿਆ ਲੱਗੀ ਸੀਗੀ ਹਨਾ, ਮਤਲਬ ਭੰਡਾਰਾ ਕਰਦੇ ਆ, hawn ਪਾਉਂਦੇ ਆ ਉਹ ਉੱਥੇ ਹਨਾ, ਤੇ ਬਹੁਤ ਲੋਕ ਆ ਜਿਹੜੇ ਉੱਥੇ ਆਉਂਦੇ ਹੈਗੇ ਆ। ਇਹ ਨਹੀਂ ਹੈਗਾ ਵੀ ਇਕੱਲੇ ਉਹੀ ਕਰਦੇ ਆ ਵੀ ਉਹਨਾਂ ਦੀ ਫੈਮਿਲੀ 'ਚੋਂ ਸੀ, ਤੇ ਬਾਕੀ ਲੋਕ ਵੀ ਜਿਵੇਂ ਦੂਰੋਂ ਦੂਰੋਂ ਸ਼ਹਿਰਾਂ 'ਚੋਂ ਆਉਂਦੇ ਆ, ਜੀਰੇ ਤੋਂ, ਫਾਜ਼ਿਲਕਾ ਹਨਾ, ਤੇ ਐਵੇਂ ਕਾਫੀ ਦੂਰੋਂ ਦੂਰੋਂ ਆਉਂਦੇ ਆ। ਤੇ ਕਾਫੀ ਜ਼ਿਆਦਾ ਇਸ ਪੂਰਨਿਮਾ ਤੇ ਕੁਛ ਤਾਂ ਇਹ gurupunima ਹੁੰਦੀ ਆ ਹਨਾ, ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ। ਤੇ ਅਸੀਂ ਤਾਂ ਵੈਸੇ ਪਹਿਲੇ ਹੀ ਲੇਟ ਹੋ ਗਏ ਕਿਉਂਕਿ ਇੱਥੇ ਬਾਰਿਸ਼ ਬਹੁਤ ਆਈ ਜਾਂਦੀ ਸੀਗੀ ਹਨਾ, ਤੇ ਉਹ ਅੱਗੇ ਫੋਨ ਆਈ ਜਾਂਦਾ ਸੀ ਮੇਰੀ ਸਿਸਟਰ ਦਾ ਵੀ ਬਾਰਿਸ਼ ਰੁਕ ਗਈ ਹੈ ਜਾਂ ਨਹੀਂ ਰੁਕੀ, ਤੁਸੀਂ ਚੱਲ ਪਓ ਹਨਾ, ਵੀ hawn ਤਾਂ ਸਾਡਾ ਹੋ ਗਿਆ ਹੈਗਾ। ਤੇ ਲੋਕ ਵੀ ਬਹੁਤ ਚਲੇ ਗਏ ਹੈਗੇ, ਰਿਸ਼ਤੇਦਾਰ ਕਾਫੀ ਚਲੇ ਗਏ ਹੈਗੇ ਆ। ਤੇ ਹੁਣ ਤਾਂ ਬਸ ਆਈ ਜਾਂਦੇ ਆ, ਜਾਈ ਜਾਂਦੇ ਆ, ਜਿਵੇਂ ਪਿੰਡ ਦੇ ਲੋਕ ਹੁੰਦੇ ਆ ਹਨਾ, ਭੰਡਾਰੇ 'ਚ ਬੁਲਾਇਆ ਹੁੰਦਾ ਵੀ ਚਲੋ ਹਨਾ, ਵੀ ਆ ਜਾਂਦੇ ਆ, ਚਲੇ ਜਾਂਦੇ ਹੈਗੇ ਆ। ਤੇ ਇੱਥੇ ਮੈਂ ਤਾਂ ਆਪਣੀ ਸਿਸਟਰ ਕੋਲੇ ਵੀ ਜਾਂਦੀ ਹਾਂ ਜਦੋਂ, ਆਪਦੇ ਬ੍ਰਦਰ ਨਾਲ ਹੀ ਜਾਂਦੀ ਹਾਂ, ਮਤਲਬ ਮੇਰੇ ਪੇਰੈਂਟਸ ਹੀ ਲੈ ਕੇ ਜਾਂਦੇ ਹੈਗੇ ਆ ਮੈਨੂੰ ਨਾਲ। ਤੇ ਪਹਿਲਾਂ ਮੈਂ ਇਹਨਾਂ ਨੂੰ ਵੀ ਕਿਹਾ ਸੀ ਮੀਂਹ ਕਰਕੇ, ਕਹਿੰਦੇ ਵੀ ਨਹੀਂ ਮੈਂ ਨਹੀਂ ਜਾਣਾ ਅੱਜ ਹਨਾ, ਤੇ ਕਿਉਂਕਿ ਗਲੀਆਂ ਭਰੀਆਂ ਪਈਆਂ। ਹੁਣ ਰੋਡ ਤੇ ਮੇਰਾ ਭਰਾ ਕਾਰ ਰੋਕੂਗਾ, ਫਿਰ ਉੱਥੋਂ ਬਾਈਕ ਲੈ ਕੇ ਕਿਸੇ ਦੀ, ਫਿਰ ਉਹ ਮੈਨੂੰ ਲੈ ਕੇ ਆਊਗਾ, ਕਿਉਂਕਿ ਗਲੀਆਂ ਪੂਰੀ ਤਰ੍ਹਾਂ ਸਵੀਮਿੰਗ ਪੂਲ ਬਣੀਆਂ ਪਈਆਂ ਹੈਗੀਆਂ ਤੇ ਪੈਰ ਧਰਨ ਨੂੰ ਤਾਂ ਜਗ੍ਹਾ ਹੀ ਹੈ ਨਹੀਂ ਹੈ ਨਾ। ਤੇ ਇਹ ਦਿੱਕਤ ਆ ਜਾਂਦੀ ਹੈ ਸਾਡੇ ਇੱਥੇ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇੱਥੇ ਤਿਆਰ ਹੋ ਕੇ ਵੇਟ ਕਰਦੀ ਸੀਗੀ ਕਿਉਂਕਿ ਅੱਗੇ ਬੱਸ ਸਟੈਂਡ 'ਚ ਵੀ ਪਾਣੀ ਬਹੁਤ ਭਰਿਆ ਹੁੰਦਾ ਹੈ, ਤੇ ਇੱਕ ਵਾਰੀ ਉਹਨਾਂ ਦੀ ਕਾਰ 'ਚ ਪਾਣੀ ਪੈ ਗਿਆ ਸੀਗਾ ਹਨਾ, ਤੇ ਇਸ ਕਰਕੇ ਉਹ ਰਸਤੇ ਲੱਭ ਲੱਭ ਕੇ ਉੱਪਰੋਂ ਉੱਪਰੋਂ ਦੀ ਕਿਤੇ ਫਿਰਨੀਆਂ ਫੁਰਨੀਆਂ ਦੀ ਉੱਤੋਂ ਦੀ ਆਉਣਗੇ ਹਨਾ। ਤੇ ਮੈਂ ਇੱਥੇ ਵੇਟ ਕਰਦੀ ਸੀ। ਪਹਿਲਾਂ ਮੈਂ ਨਾ ਨੇਲ ਪੇਂਟ ਹੈ ਨਾ ਬੈਗ 'ਚ ਪਾ ਲਈ ਸੀ, ਮਤਲਬ ਪਰਸ 'ਚ ਹੀ ਰੱਖ ਲਈ ਸੀ। ਮੈਂ ਕਿਹਾ ਚਲੋ ਕਾਰ 'ਚ ਬਹਿ ਕੇ ਲਾ ਲੂੰਗੀ ਹਨਾ। ਆਏ ਵਾਰੀ ਮੇਰੇ ਨਾਲ ਆਹੀ ਹੁੰਦੀ ਹੈਗੀ ਹੈ, ਮੈਂ ਕਹਿੰਦੀ ਰਹਿੰਦੀ ਜੇ ਰਾਤ ਨੂੰ ਹੀ ਲਾ ਕੇ ਰੱਖ ਲਓ ਹਨਾ, ਫਿਰ ਉਹ ਉਤਰ ਜਾਂਦੀ ਹੈ, ਭਾਂਡੇ ਧੋਣੀ ਆ, ਪੋਚੇ ਲਾਉਣੀ ਆ, ਤੇ ਇਹੀ ਪ੍ਰੋਬਲਮ ਹੁੰਦੀ ਹੈ ਮੇਰੇ ਨਾਲ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਇਹ ਪ੍ਰੋਬਲਮ ਹੁੰਦੀ ਹੈ ਵੀ ਨੇਲ ਪੇਂਟ ਹਮੇਸ਼ਾ ਰਹਿ ਜਾਂਦੀ ਹੈ ਹਨਾ। ਫਿਰ ਮੈਂ ਸੋਚਿਆ ਚਲੋ 5 ਮਿੰਟ ਉਹਨਾਂ ਦੀ ਵੇਟ ਵੀ ਕਰਨੀ ਹੈ ਹਨਾ, ਬਹਿ ਕੇ ਵੀ ਕਰਨੀ ਹੈ, ਚਲੋ ਆਪਦਾ ਇਹ ਕੰਮ ਤਾਂ ਖਤਮ ਕਰਾਂ ਵੀ ਨਾਲੇ ਫਿਰ ਮੈਨੂੰ ਚੱਕਣੀ ਨਹੀਂ ਪੈਣੀ ਨੇਲ ਪੇਂਟ ਹਨਾ, ਤੇ ਮੈਨੂੰ ਇਹਦੇ ਵਿੱਚ ਰੱਖਣੀ ਪੈਣੀ ਸੀਗੀ ਹਨਾ। ਤੇ ਉਹਨਾਂ ਦਾ ਪਿੰਡ ਹੈਗਾ ਬਠਿੰਡੇ ਸਾਈਡ ਵਿਰਕ ਕਲਾਂ, ਬਠਿੰਡੇ ਤੋਂ ਥੋੜ੍ਹੀ ਦੂਰ ਹੈਗਾ ਵਿਰਕ ਪਿੰਡ ਹਨਾ, ਵਿਰਕ ਕਲਾਂ। ਉੱਥੇ ਉਹਨਾਂ ਦੇ ਖੇਤਾਂ 'ਚ ਬਣੀ ਹੋਈ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ, ਇੰਨਾ ਵਧੀਆ ਮਤਲਬ ਇਨਵਾਇਰਮੈਂਟ ਹੁੰਦਾ, ਆਸੇ ਪਾਸੇ ਦਾ ਮਾਹੌਲ ਹੁੰਦਾ ਉੱਥੇ ਖੇਤਾਂ 'ਚ, ਲੱਗਦਾ ਨਹੀਂ ਉਹ ਖੇਤਾਂ 'ਚ ਹੁੰਦੀ ਆ ਹਨਾ, ਐਂ ਲੱਗਦਾ ਜਿਵੇਂ ਕੋਈ ਅਲੱਗ ਹੀ ਜਗ੍ਹਾ 'ਤੇ ਆ ਗਈ ਹੈਗੀ ਆ।
ਇੱਥੇ ਨਾ ਪੂਰੇ 11 ਵੱਜ ਗਏ ਸੀ ਹਨਾ, ਤੇ ਉਹ ਤਾਂ ਕਹਿੰਦੀ ਸੀ ਵੀ ਕੁਛ ਖਾਣਾ ਨਹੀਂ ਹੈਗਾ ਜਦੋਂ ਅਸੀਂ ਲੰਗਰ ਹੀ ਲਗਾਇਆ ਹੋਇਆ ਹਨਾ, ਵੀ ਇੱਥੇ ਰੋਟੀ ਪਾਣੀ ਖਾਇਓ ਤੁਸੀਂ, ਪਰ ਫਿਰ ਭੁੱਖ ਲੱਗ ਗਈ ਹਨਾ। ਇੱਥੇ ਸਾਰਿਆਂ ਨੇ ਰੋਟੀ ਵੀ ਖਾ ਲਈ ਸੀਗੀ ਉਸ ਟਾਈਮ ਤੱਕ, ਤੇ ਪਰ ਵੇਟ ਕਰਨੀ ਕਿੰਨੀ ਔਖੀ ਹੈ ਹਨਾ। ਪਹਿਲਾਂ ਤਾਂ ਮੈਂ ਬਿਜ਼ੀ ਸੀਗੀ, ਭੱਜ ਭੱਜ ਕੇ ਕੰਮ ਕਰੀ ਗਈ ਹਨਾ, ਤੇ ਅੱਜ ਮੈਂ ਹਾਰਦਿਕ ਨੂੰ ਵੀ ਨਹੀਂ ਰੱਖਿਆ ਹਨਾ। ਉਹ ਤਾਂ ਕਹਿ ਰਹੇ ਸੀਗੇ ਵੀ ਲੈ ਕੇ ਆਓ, ਮੇਰੀ ਭਾਣਜੀ ਵੀ ਕਹਿੰਦੀ ਸੀ ਮਾਸੀ ਨੂੰ ਲੈ ਕੇ ਆਉਣਾ, ਪਰ ਨਹੀਂ, ਉਹਦਾ ਕੰਮ ਬਹੁਤ ਪਿੱਛੇ ਰਹਿ ਜਾਂਦਾ। ਪਹਿਲਾਂ ਹੀ ਮੀਂਹ ਕਰਕੇ ਉਹਦੀ ਛੁੱਟੀ ਮਰਾਉਣੀ ਪੈ ਗਈ ਹਨਾ। ਜੇ ਅੱਜ ਦੀ ਫੇਰ ਹੋ ਜੂਗੀ ਤਾਂ ਉਹਦਾ ਕਲਾਸ ਵਰਕ ਜਿਹੜਾ ਮੈਡਮ ਰੋਜ਼ ਕਰਵਾਉਂਦੇ ਆ ਨਾ, ਮਤਲਬ ਫੇਰ ਨੋਟਬੁੱਕ 'ਤੇ, ਉਹ ਉਵੇਂ ਹੀ ਰਹਿ ਜਾਂਦਾ ਫਿਰ, ਕਿਉਂਕਿ ਆ ਕੇ ਹੋਮਵਰਕ ਕਰਨਾ ਪੈਂਦਾ ਹੈਗਾ ਸ਼ਾਮ ਨੂੰ ਹੋਮਵਰਕ, ਜਿਵੇਂ ਚਲੋ ਉਹ ਤਾਂ ਹੁਣ ਔਨਲਾਈਨ ਪਤਾ ਲੱਗ ਜਾਂਦਾ, ਐਪ ਬਣੀ ਆ ਹਨਾ, ਤੇ ਉਹ ਚੀਜ਼ਾਂ ਦਾ ਕਰਕੇ ਨਾ ਫਿਰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈਗੀ ਆ। ਬੱਚਾ ਫਿਰ ਪਿੱਛੇ ਦੀ ਪਿੱਛੇ ਜਾਈ ਜਾਂਦਾ। ਕੁਛ ਸਲੋ ਰਾਈਟਰ ਜਿਹਾ ਹੋਇਆ ਪਿਆ ਵੀ ਹਾਲੇ ਨਾ ਛੁੱਟੀਆਂ ਤੋਂ ਬਾਅਦ ਜਿਵੇਂ ਇਹਦੀ ਸੈਟਿੰਗ ਜੇ ਬਣੀ ਹੋਈ ਨਹੀਂ ਹਜੇ ਸਟੱਡੀ ਦੀ ਹੈ ਨਾ, ਤੇ ਉਹ ਮੈਨੂੰ ਐ ਵੀ ਥੋੜ੍ਹਾ ਜਿਹਾ ਮੈਂ ਇਸ ਹਫ਼ਤੇ ਫੋਕਸ ਕਰਾਂ ਇਹਦੀ ਸਟੱਡੀ ਵੱਲ, ਜ਼ਿਆਦਾ ਧਿਆਨ ਦੇਵਾਂ ਹਨਾ। ਬਾਕੀ ਨਾ ਗਲੀ 'ਚ ਪਾਣੀ ਇੰਨਾ ਵੀ ਮੇਰਾ ਲੰਘਣਾ ਮੁਸ਼ਕਿਲ ਹੈ, ਵੀ ਮੈਂ ਤਾਂ ਹਲੇ ਇਕੱਲੀ ਚਲੋ ਕਰ ਲੂੰਗੀ ਅਰੇਂਜ ਹਨਾ, ਵੀ ਇਹਨਾਂ ਤਿੰਨਾਂ ਦਾ ਅਰੇਂਜ ਕਰਨਾ ਮੁੜ ਕੇ ਨਾ ਬਹੁਤ ਮੁਸ਼ਕਿਲ ਸੀ। ਪਹਿਲਾਂ ਤਾਂ ਇਹਦੇ ਪਾਪਾ ਕਹਿੰਦੇ ਸੀ ਚਲੋ ਮੈਂ ਚਲਾ ਜਾਊਂਗਾ ਹਨਾ, ਮੈਂ ਕੱਪੜੇ ਕੁੱਪੜੇ ਤਿਆਰ ਕਰਤੇ ਸੀਗੇ, ਪਰ ਪਾਣੀ ਦੇਖ ਨਾ ਇੱਕ ਅੱਜ ਸਵੇਰ ਤੋਂ ਫੇਰ ਬਾਰਿਸ਼ ਹੋਈ ਜਾਂਦੀ ਹੈਗੀ ਆ। 10 ਵਜੇ ਸ਼ੁਰੂ ਹੋਇਆ ਤੇ ਹਾਲੇ ਵੀ ਕਿਣਮਿਣ ਹੋਈ ਜਾਂਦੀ ਹੈਗੀ ਆ। ਭਾਰੀ ਮੀਂਹ ਸੀਗਾ, ਜੇ ਹੁਣ ਵਾਲਾ ਮੀਂਹ ਨਾ ਆਉਂਦਾ ਤਾਂ ਸ਼ਾਇਦ ਸਾਡੀਆਂ ਗਲੀਆਂ ਜਿਹੜੀਆਂ ਵਧੀਆ ਹੋ ਜਾਂਦੀਆਂ, ਸੁੱਕ ਜਾਂਦਾ ਹਨਾ ਪਾਣੀ। ਪਰ ਪਿੱਛੋਂ ਇਹ ਗਲੀਆਂ ਨੀਵੀਆਂ ਹੁੰਦੀਆਂ ਤੇ ਅੱਗੇ ਜਾ ਕੇ ਰੋਡ ਬਣਿਆ ਹੋਇਆ ਹਨਾ, ਤੇ ਉਹ ਰੋਡ ਵਾਲਾ ਪਾਣੀ ਜਿਹੜਾ, ਰੋਡ ਤਾਂ ਸੁੱਕੇ ਹੁੰਦੇ, ਰੋਡ ਵਾਲਾ ਪਾਣੀ ਰੁੜ ਕੇ ਜਿਹੜੀਆਂ ਇਹ ਨੀਵੀਆਂ ਗਲੀਆਂ 'ਚ ਆ ਜਾਂਦਾ ਤੇ ਜ਼ਿੰਦਗੀ ਨੀਵੀਆਂ ਗਲੀਆਂ ਵਾਲਿਆਂ ਦੀ ਰੁਕ ਜਾਂਦੀ ਹੈ ਹਨਾ, ਵੀ ਨਾ ਬਾਹਰ ਜਾ ਸਕਦੇ, ਜੇ ਕੋਈ ਬਾਹਰ ਚਲਾ ਗਿਆ ਤੇ ਉਹਨੂੰ ਘਰੇ ਆਉਣਾ ਵਾਪਸ ਹੋ ਜਾਂਦਾ। ਤੇ ਲਓ ਜੀ, ਇੱਥੇ ਆਪਾਂ ਚੱਲ ਪਏ ਸੀਗੇ ਹਨਾ, ਇਹਨਾਂ ਨੇ ਮੈਨੂੰ ਲੈ ਲਿਆ ਸੀ, ਪਿਕਅਪ ਕਰ ਲਿਆ ਸੀ। ਤੇ ਇਹ ਹੈਗੀਆਂ ਸਾਡੀਆਂ ਰੋਡ ਆ ਜਿਹੜਾ ਮੇਨ ਗਲੀ ਤੋਂ ਬਾਅਦ ਰੋਡ ਚੜ੍ਹਦਾ ਹੈਗਾ, ਇਸ ਤੋਂ ਬਾਅਦ ਅੱਗੇ ਜਾ ਕੇ ਆਪਾਂ ਚੌਂਕ 'ਚ ਜਾਵਾਂਗੇ, ਉੱਧਰਲੀ ਸਾਈਡ ਮਤਲਬ ਪਿੰਡਾਂ ਵਿੱਚ ਦੀ ਸ਼ਾਇਦ ਜਾਵਾਂਗੇ ਬਠਿੰਡੇ। ਤੇ ਕਿਉਂਕਿ ਮੇਨ ਰੋਡ 'ਤੇ ਬਸ ਵੀ ਘੱਟ ਜਾਂਦੀਆਂ ਹੈਗੀਆਂ, ਥੋੜ੍ਹਾ ਸ਼ੋਰਟਕੱਟ ਹੋ ਜਾਂਦਾ ਪਿੰਡਾਂ ਵਿੱਚੋਂ ਦੀ ਜਦੋਂ ਆਪਾਂ ਜਾਂਦੇ ਹਾਂ। ਵੈਸੇ ਤਾਂ ਬਹੁਤ ਵਧੀਆ ਰੋਡ ਬਣਿਆ ਹੋਇਆ ਹੈ ਨਾ, ਜੇ ਮੇਨ ਰੋਡ ਜਾਈਏ ਕੋਟਕਪੂਰੇ ਤੋਂ ਬਠਿੰਡਾ ਇੱਧਰੋਂ। ਦੇਖੋ ਹਜੇ ਵੀ ਇੱਧਰ ਕਈਆਂ ਗਲੀਆਂ ਦੇ ਵਿੱਚ ਇੰਨਾ ਪਾਣੀ ਭਰਿਆ ਵਾ ਹੈ ਨਾ। ਲਓ ਜੀ, ਇੱਥੇ ਅਸੀਂ ਪਹੁੰਚ ਗਏ ਹੈਗੇ ਆ ਬਠਿੰਡੇ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਕਿਹੜਾ ਸ਼ਹਿਰ ਹੈ ਹਨਾ। ਇਹ ਹੈਗਾ ਥਰਮਲ, ਜਿਹਨੇ ਨਹੀਂ ਦੇਖੇ ਦੇਖ ਸਕਦੇ ਹੈਗੇ ਆ ਥਰਮਲ ਪਲਾਂਟ ਬਠਿੰਡੇ ਦੇ ਜਿਹੜੇ ਬਹੁਤ ਹੀ ਫੇਮਸ ਹੈ। ਹੁਣ ਮੈਨੂੰ ਲੱਗਦਾ ਇਹ ਬੰਦ ਬੁੰਦ ਪਏ ਆ ਕੋਈ, ਮੈਂ ਸੁਣਿਆ ਸੀ ਸ਼ਾਇਦ ਇਹਦੇ ਬਾਰੇ 'ਚ, ਬਹੁਤਾ ਤਾਂ ਮੈਨੂੰ ਵੀ ਨਹੀਂ ਪਤਾ। ਇਹ ਝੀਲਾਂ ਦੇ ਬਣੇ ਹੋਏ ਆ ਹਨਾ। ਦੂਸਰੀ ਸਾਈਡ ਜੇ ਮੈਂ ਹੁੰਦੀ ਤਾਂ ਝੀਲਾਂ ਦੀ ਵੀਡੀਓ ਵੀ ਬਣਾਉਂਦੀ ਹੈ ਨਾ। ਚਲੋ ਕਿਸੇ ਦਿਨ ਫੇਰ ਜ਼ਰੂਰ ਬਣਾਉਂਗੀ ਪੂਰੀ ਝੀਲਾਂ ਦੀ ਵੀਡੀਓ। ਬਹੁਤ ਵਧੀਆ ਝੀਲਾਂ ਬਣੀਆਂ ਹੋਈਆਂ, ਇੱਥੇ ਬੋਟਿੰਗ ਵੀ ਕਰਦੇ ਹੈਗੇ ਆ। ਬਹੁਤ ਵਾਰੀ ਮੈਂ ਦੇਖਿਆ ਨਾ ਜਦੋਂ ਅਸੀਂ ਲੰਘਦੇ ਹੁੰਦੇ ਹਾਂ, ਹਾਰਦਿਕ ਕਹਿੰਦਾ ਨਾ ਮੰਮਾ ਬੋਟਿੰਗ ਕਰਨੀ ਹੈ। ਸ਼ਾਇਦ ਇੱਥੇ ਸਾਈਡ ਤੇ ਬਣਿਆ ਹੋਇਆ ਪਿਕਨਿਕ ਸਪੋਟ ਜਾਂ ਇੱਕ ਬਣੀ ਉਵੇਂ ਜਗ੍ਹਾ ਬਣੀ ਹੋਈ ਹੈ, ਉੱਥੇ ਬੋਟ ਵਗੈਰਾ ਹੁੰਦੀ ਹੈ ਤੇ ਬੋਟਿੰਗ ਕਰਦੇ ਆ ਉੱਧਰਲੀ ਸਾਈਡ ਲੋਕ। ਤੇ ਇਹਦੇ ਦੂਸਰੀ ਸਾਈਡ ਹੀ ਰੋਜ਼ ਗਾਰਡਨ ਵੀ ਬਣਿਆ ਹੋਇਆ, ਉਹ ਵੀ ਬਹੁਤ ਅੱਛਾ ਹੈਗਾ। ਉਹ ਇੱਕ ਮੀਟਿੰਗ ਪੁਆਇੰਟ ਵੀ ਕਹਿ ਸਕਦੇ ਆ ਉਹਨੂੰ, ਹਨਾ। ਤੇ ਲਓ ਜੀ, ਇੱਥੇ ਅਸੀਂ ਪਹੁੰਚ ਗਏ ਸੀਗੇ, ਹਨਾ। ਤੇ ਇਹਨਾਂ ਦੀ ਹੈਗੀ ਆ ਕੁਟੀਆ ਖੇਤਾਂ ਦੇ ਵਿੱਚ, ਤੇ ਇੱਥੇ ਬਹੁਤ ਮਤਲਬ ਹਜੇ ਗੱਡੀਆਂ ਖੜੀਆਂ ਸੀ। ਵੈਸੇ ਸਾਨੂੰ ਤਾਂ ਮੇਰੀ ਸਿਸਟਰ ਤਿੰਨ ਫੋਨ ਕਰ ਹਟੀ ਸੀ ਇਸ ਟਾਈਮ ਤੇ ਵੀ ਤੁਸੀਂ ਲੇਟ ਹੋ ਗਏ, ਤੁਸੀਂ ਲੇਟ ਹੋ ਗਏ, ਸਾਰੇ ਜਾ ਚੁੱਕੇ ਆ, ਪਰ ਹਾਲੇ ਵੀ ਕਾਫੀ ਲੰਬੀ ਲਾਈਨ ਸੀ ਤੇ ਸਾਨੂੰ ਇਸ ਪਈ ਦੇ ਉੱਤੇ ਪਿੱਛੇ ਹੀ ਗੱਡੀ ਪਾਰਕ ਕਰਨੀ ਪਈ। ਇੱਕ ਇਹ ਸਾਰੀ ਜਿਹੜੀ ਪਾਣੀ ਪੈ ਪੈ ਕੇ ਨਾ ਸਾਰੀ ਮਿੱਟੀ ਪੋਲੀ ਹੋਈ ਪਈ ਸੀਗੀ, ਵੀ ਪੈਰ ਜਿਹੜਾ ਧੱਸਦਾ ਸੀਗਾ ਇੱਥੇ, ਹਨਾ। ਦੇਖੋ ਇਹ ਕਿੱਡੀ ਲੰਬੀ ਬਣ ਜਾਂਦੀ ਆ ਪਈ, ਹਨਾ। ਇੱਥੇ ਨਾ ਮਤਲਬ ਮੀਂਹ ਪਿਆ ਸੀਗਾ ਇੱਥੇ ਤਾਂ, ਪਰ ਪਤਾ ਨਹੀਂ ਲੱਗਦਾ, ਹਨਾ, ਮਿੱਟੀ ਨਾਲ ਸਿਮ ਜਾਂਦਾ ਹੈਗਾ। ਵੈਸੇ ਵੀ ਪਿੰਡਾਂ 'ਚ ਬਹੁਤ ਘੱਟ ਪਤਾ ਲੱਗਦਾ ਵੀ ਬਾਰਿਸ਼ ਹੋਈ ਹੈ। ਤੇ ਲੋਕ ਨਾ ਇੱਥੇ ਸੂਆ ਆ, ਸੂਏ ਦੇ ਨਾਲ ਨਾਲ ਕਾਰਾਂ ਖੜੀਆਂ ਇਹ। ਤੇ ਇੱਥੇ ਜਿਵੇਂ ਮੱਥਾ ਟੇਕਣ ਆਉਂਦੇ ਜਿਹੜੇ ਸ਼ਹਿਰ ਦੇ ਦੂਰੋਂ ਆਉਂਦੇ ਆ, ਹਨਾ, ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਜੀਰਾ, ਬਹੁਤ ਮਤਲਬ ਖੰਨਾ, ਹਨਾ, ਇੱਧਰੋਂ ਦੂਰੋਂ ਦੂਰੋਂ ਆਉਂਦੇ ਹੈਗੇ ਆ ਇੱਥੇ, ਜਿਨ੍ਹਾਂ ਦੀ ਇੱਥੇ ਸ਼ਰਧਾ ਹੈਗੀ ਇਸ ਜਗ੍ਹਾ ਨਾਲ। ਤਾਂ ਉਹ ਇੱਥੇ ਮਤਲਬ ਜਿਹੜਾ ਸੂਆ ਕੁਟੀਆ ਦੇ ਬਿਲਕੁਲ ਨਾਲ ਹੈ ਜਿੰਨੀ ਜਗ੍ਹਾ, ਉੱਥੇ ਸਾਰੇ ਕੱਪੜੇ ਵਗੈਰਾ ਨਾਲ ਲੈ ਕੇ ਆਉਂਦੇ ਆ ਆਪਦੇ, ਤੇ ਸਾਰੇ ਉੱਥੇ ਨਹਾਉਂਦੇ ਹੈਗੇ ਆ, ਵੀ ਇਸ਼ਨਾਨ ਕਰਦੇ ਹੈਗੇ ਆ। ਬਾਕੀ ਬਈ ਸ਼ਰਧਾ ਦੀ ਗੱਲ ਹੁੰਦੀ ਆ, ਹਨਾ, ਆਪਦੀ ਆਪਦੀ, ਮਤਲਬ ਇਹ ਉਹਨਾਂ ਨੂੰ ਸਮਝਦੇ ਵੀ ਸਾਡੇ ਗੁਰੂ ਦਾ, ਹਨਾ, ਸਥਾਨ ਹੈ, ਜਿਵੇਂ ਵੀ ਕਹਿ ਲਓ, ਹਨਾ। ਤੇ ਇਹ ਸਾਈਡ ਤੋਂ ਤੁਹਾਨੂੰ ਪਰਾਂ ਸਾਹਮਣੇ ਦਿਖ ਰਹੀਆਂ ਹੋਣੀਆਂ, ਇੱਥੇ ਨਾ ਜਾਮਣਾ ਹੀ ਜਾਮਣਾ, ਉਹ ਦੇਖੋ ਸਾਹਮਣੇ ਜਾਮਣਾ ਹੀ ਜਾਮਣਾ ਲੱਗੀਆਂ, ਮੈਨੂੰ ਲੱਗਦਾ 10-12 ਟਰੀ ਹੋਣਗੇ ਜਾਮਣਾ ਦੇ। ਤੇ ਇੱਥੇ ਮਤਲਬ ਲੋਕ ਵੀ ਲੈ ਜਾਂਦੇ ਹੈਗੇ ਆ, ਪਤਾ ਨਹੀਂ ਪਹਿਲਾਂ ਤਾਂ ਸ਼ਾਇਦ ਜਿਵੇਂ ਆਪਾਂ ਵੇਚ ਦਿੰਦੇ ਹੁੰਦੇ ਹਾਂ, ਹਨਾ, ਵੀ ਕਿਸੇ ਨੂੰ ਦੇ ਦਿੰਦੇ ਹੁੰਦੇ ਆ, ਜਿਵੇਂ ਉਹ ਤੋੜ ਕੇ ਲੈ ਜਾਂਦੇ ਆ, ਠੇਕਾ ਦੇ ਦਿੰਦੇ ਹੁੰਦੇ ਆ, ਵੀ ਇਸ ਵਾਰੀ ਨਹੀਂ ਪਤਾ ਨਹੀਂ ਮੇਰੀ ਗੱਲ ਹੀ ਨਹੀਂ ਹੋਈ। ਤੇ ਦੇਖੋ ਵੀ ਇੰਨੀਆਂ ਜ਼ਿਆਦਾ ਜਾਮਣਾ ਲੱਗੀਆਂ ਸੀ ਤੇ ਅਸੀਂ ਹਨਾ ਮੁੱਲ ਲੈਂਦੇ ਹੈਗੇ ਆ ਸ਼ਹਿਰ ਵਾਲੇ, ਅਸੀਂ ਕੱਲ੍ਹ ਪਰਸੋਂ ਮੰਗਵਾਈਆਂ ਸੀਗੀਆਂ ਤੇ ਹੈ ਵੀ ਕਾਫੀ ਕੋਸਟਲੀ ਦੇ ਰਹੇ ਸੀ। ਮੈਂ ਅੱਗੇ ਕਹਿੰਦੀ ਹਾਂ ਵੀ ਸਾਡੇ ਮਤਲਬ ਡੈਡੀ ਖੇਤੋਂ ਲੈ ਕੇ ਆਉਂਦੇ ਹੁੰਦੇ ਸੀਗੇ ਤੇ ਐਂ ਹੀ ਪਈਆਂ ਰਹਿੰਦੀਆਂ ਹੁੰਦੀਆਂ ਸੀਗੀਆਂ, ਸੜ ਜਾਂਦੀਆਂ ਸੀ ਪਈਆਂ, ਸਿੱਟ ਦਿੰਦੇ ਸੀ ਜਾਂ ਉਹ ਗੁੱਠਲੀਆਂ ਜਿਹੀਆਂ ਰੱਖ ਲੈਂਦੇ ਸੀ ਮੰਮੀ, ਪਤਾ ਨਹੀਂ ਕਾਹਦੇ ਲਈ, ਹਨਾ, ਕੋਈ ਦਵਾਈ ਦਵੂਈ ਜਿਹੀ ਤਿਆਰ ਕਰਦੇ ਹੁੰਦੇ ਸੀਗੇ। ਤੇ ਦੇਖੋ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਤਰਸਦੇ ਹੈਗੇ ਆ, ਹਨਾ। ਉਸੇ ਤਰ੍ਹਾਂ ਹਨਾ ਵੀ ਜਿਵੇਂ ਕਹਿ ਰਹੇ ਆ ਵੀ ਆਪਾਂ ਪਾਣੀ ਨੂੰ ਕਿਸੇ ਸਮੇਂ ਤਰਸਾਂਗੇ, ਕਿਸੇ ਸਮੇਂ ਹਨਾ ਵੀ ਹਵਾ ਨੂੰ ਤਰਸਾਂਗੇ ਆਰਟੀਫਿਸ਼ਲ। ਹੁਣ ਤਰਸੀ ਜਾਂਦੇ ਹਵਾ ਨੂੰ ਤਾਂ ਵੈਸੇ ਆਪਾਂ ਆਰਟੀਫਿਸ਼ਲ ਹਵਾਵਾਂ ਜਿਹੜੀਆਂ ਸ਼ੁਰੂ ਕਰਤੀਆਂ ਲੈਣੀਆਂ, ਹਨਾ। ਤੇ ਇੰਨਾ ਹਰਿਆ ਭਰਿਆ ਆਸੇ ਪਾਸੇ ਲੱਗ ਰਿਹਾ ਸੀ ਨਾ ਵੀ ਜੀ ਕਰਦਾ ਸੀਗਾ ਵੀ ਆਸੇ ਪਾਸੇ ਹੀ ਦੇਖੀ ਜਾਈਏ, ਇੱਥੇ ਹੀ ਤੁਰੇ ਫਿਰੀਏ, ਹਨਾ। ਮਤਲਬ ਕਿ ਥੋੜ੍ਹਾ ਜਿਹਾ ਹਨਾ ਜਦੋਂ ਆਪਾਂ ਆਊਟਸਾਈਡ ਜਾਂਦੇ ਹਾਂ ਘਰ ਦੇ ਝਮੇਲਿਆਂ ਤੋਂ, ਥੋੜ੍ਹਾ ਜਿਹਾ ਵਧੀਆ ਵੀ ਲੱਗਦਾ ਕੁਛ, ਤਾਂ ਵੈਸੇ ਹੀ ਮਨ ਨੂੰ ਵਧੀਆ ਲੱਗਦਾ ਵੀ ਚਲੋ ਥੋੜ੍ਹਾ ਜਿਹਾ ਤਾਂ ਆਊਟਿੰਗ ਹੋਈ ਆ, ਹਨਾ, ਕਿਤੇ। ਨਹੀਂ ਡੇਲੀ ਦਾ ਬਸ ਉਹੀ ਕੰਮ, ਉਹੀ ਧੰਦੇ, ਉਹੀ ਟੈਨਸ਼ਨਾਂ ਇੰਨੀਆਂ ਜ਼ਿਆਦਾ, ਹਨਾ, ਕਿ ਜ਼ਿੰਦਗੀ ਬਸ ਐਂ ਤੁਰੀ ਜਾਂਦੀ ਹੈਗੀ ਆ, ਹਨਾ। ਇੱਕ ਵਾਰੀ ਅਸੀਂ ਮਾਤਾ ਦੇ ਗਏ ਸੀ, ਹਨਾ, ਉੱਥੇ ਨਾ ਹਿਮਾਚਲ ਸੀ ਉਹ ਤਾਂ ਏਰੀਆ, ਹਨਾ, ਉੱਥੇ ਐਵੇਂ ਦਾ ਵੈਦਰ ਸੀਗਾ, ਹਨਾ, ਤੇ ਬੜਾ ਹੀ ਸੋਹਣਾ ਲੱਗ ਰਿਹਾ ਸੀਗਾ। ਦੇਖੋ ਇੱਕ ਆਹ ਜਾਮਣ ਹੈ ਨਾ ਜਿਹੜੀ ਮੇਨ ਹੈ, ਹਨਾ, ਗੇਟ ਦੇ ਨੇੜੇ ਆ ਇਹ। ਇਹਨੂੰ ਬਹੁਤ ਘੱਟ ਛੇੜਦੇ ਆ ਕਿਉਂਕਿ ਇਹਦੇ ਤੇ ਨਾ ਮੱਖੀਆਂ ਦਾ ਛੱਤਾ ਲੱਗਿਆ ਹੋਇਆ। ਤੇ ਲਓ ਜੀ, ਉਹ ਸਾਹਮਣੇ ਹੈਗਾ ਗੇਟ ਕੁਟੀਆ ਦਾ, ਹਨਾ। ਇੱਥੇ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਹੈਗੀਆਂ ਤੇ ਆਪਾਂ ਵੀ ਕਰਦੇ ਆਂ ਐਂਟਰ, ਹਨਾ, ਮਿਲਦੇ ਆ ਸਾਰਿਆਂ ਨੂੰ।
ਤੁਲਸੀ। ਬੁਆ।
ਹਾਏ ਹਾਏ।
ਆ ਦੇਖੋ ਸ਼ਿਨਚੈਨ। ਬੰਦ ਕਰ।
ਹੁਣ ਚੱਲ। ਇੱਥੋਂ ਫੜ ਲਿਆ। ਤੇ ਇੱਥੇ ਸਾਨੂੰ ਕਹਿੰਦੇ ਤੁਸੀਂ ਵਿਹਲੀਆਂ ਬੈਠੀਆਂ ਕੀ ਕਰਦੀਆਂ ਹੈਗੀਆਂ, ਪਿੱਛੇ ਜਾਓ ਹਨਾ, ਤੇ ਉੱਥੋਂ ਜਾਮਣਾ ਜੂਮਣਾ ਤੋੜ ਲਿਆਓ। ਪਰ ਕਿਸੇ ਦੇ ਦਿਮਾਗ 'ਚ ਇਹ ਆਇਆ ਨਹੀਂ ਵੀ ਵਾਹਣ ਆ ਜਿਹੜਾ ਇੰਨਾ ਪੋਲਾ ਹੋ ਗਿਆ ਹਨਾ। ਅਸੀਂ ਚਲੀਆਂ ਗਈਆਂ, ਮੈਂ, ਮੇਰੀ ਭਰਜਾਈ ਤੇ ਪਿੱਛੇ ਮੇਰਾ ਬ੍ਰਦਰ ਆ ਗਿਆ ਹਨਾ। ਤੇ ਦੇਖੋ ਜੀ, ਅਸੀਂ ਇੱਥੋਂ ਆਹ ਸਾਰੇ ਜਾਮਣਾ ਦੇ ਦਰਖਤ ਹੈ ਪਿਛਲੇ ਖੇਤ ਵਿੱਚ ਹਨਾ, ਤੇ ਇੱਥੇ ਅਸੀਂ ਤਾਂ ਖੁੱਭ ਗਏ। ਮੈਂ ਤਾਂ ਇੰਨੀ ਮਤਲਬ ਭਿਆਨਕ ਤਰੀਕੇ ਨਾਲ ਖੁੱਭੀ ਵੀ ਮੇਰੀ ਚੱਪਲ ਵੀ ਉੱਥੇ ਟੁੱਟ ਗਈ, ਮੈਂ ਉੱਥੇ ਹੀ ਛੱਡ ਆਈ ਹਨਾ। ਮੈਂ ਕਿਹਾ ਵੀ ਇਹਨੂੰ ਕਿੱਥੇ ਧੋਊਂਗੀ, ਫਿਰ ਮੈਂ ਇਹਨੂੰ ਰਸਤੇ 'ਚ ਗੰਢਾਊਂਗੀ। ਦੇਖੋ ਵੀ ਪੂਰੀ ਤਰ੍ਹਾਂ ਹੀ ਹਨਾ, ਮੈਂ ਤਾਂ ਮਸਾਂ ਹੀ ਮਤਲਬ ਹੈਂਡਲ ਕੀਤਾ ਆਪਦੇ ਆਪ ਨੂੰ। ਤੇ ਐਵੇਂ ਮੇਰਾ ਬ੍ਰਦਰ ਸੀ, ਹਜੇ ਤਾਂ ਮੇਰੀ ਭਰਜਾਈ ਥੋੜਾ ਪਿੱਛੇ ਰਹੀ, ਉਹਨੂੰ ਪਤਾ ਲੱਗ ਗਿਆ ਵੀ ਇਹ ਖੁੱਭ ਗਏ ਤੇ ਮੈਂ ਵੀ ਖੁੱਭ ਜੂੰਗੀ। ਤੇ ਲਓ ਜੀ, ਫਿਰ ਅਸੀਂ ਇੰਜੋਏ ਕੀਤਾ ਇੱਥੇ ਨਲਕੇ ਤੇ।
ਪੈਰ ਧੋਤੇ, ਨਲਕਾ ਗੇੜਿਆ, ਨਲਕਾ ਗੇੜਦਾ ਨਹੀਂ ਸੀ। ਤੇ ਸਾਹਮਣੇ ਤੁਹਾਨੂੰ ਖੂਹ ਦਿਸ ਰਿਹਾ ਹਨਾ, ਇੱਥੇ ਖੂਹ ਬਣਿਆ ਹੋਇਆ ਕੁਟੀਆ ਦੇ ਵਿੱਚ, ਤੇ ਇਦੋਂ ਅੱਗੇ ਉਹ ਜਿਹੜੀ ਕੰਧ ਆ ਉਹਦੇ ਨਾਲ ਸੂਆ ਜਾਂਦਾ ਹਨਾ। ਉਹ ਸੂਏ ਦੇ ਸਾਹਮਣੇ ਉਧਰ ਗੇਟ ਰੱਖਿਆ ਹੋਇਆ, ਸਾਰੇ ਲੋਕ ਉੱਥੇ ਪੌੜੀਆਂ ਜਿਹੀਆਂ ਬਣੀਆਂ ਸੂਏ ਤੋਂ ਨਹਾ ਨਹਾ ਕੇ, ਉਹ ਦੇਖੋ ਨਹਾਈ ਜਾਂਦੇ ਆ ਨਾ ਸਾਰੇ, ਉੱਥੋਂ ਨਹਾ ਕੇ ਇੱਧਰ ਨੂੰ ਆ ਜਾਂਦੇ ਹੈਗੇ। ਤੇ ਰੂਮ ਬਣੇ ਹੋਏ ਆ। ਉਹ ਦੇਖੋ, ਉਹ ਦੀਦੀ ਦੇਖ ਰਹੇ ਸੀ ਸਾਹਮਣੇ ਵੀ, ਉਹ ਥੋੜੇ ਜਿਵੇਂ ਸ਼ਹਿਰ ਦੇ ਜਿਵੇਂ ਬੋਰਨ ਹੁੰਦੇ ਆ ਹਨਾ, ਉਹ ਕਹਿ ਰਹੇ ਸੀਗੇ ਵੀ ਸਾਡੇ ਸ਼ਾਇਦ ਬੱਚਿਆਂ ਨੂੰ ਵੀ ਨਹੀਂ ਇਹ ਚੀਜ਼ ਪਤਾ ਹੋਣੀ। ਤੇ ਇਹ ਹੈਗੀ ਮੇਨ ਜਗ੍ਹਾ ਜਿੱਥੇ ਮੱਥਾ ਟੇਕਦੇ ਆ, ਤੇ ਇਹ ਹੈਗਾ ਬਾਬਾ ਜੀ ਹਨਾ। ਤੇ ਆਪਾਂ ਲਾਸਟ ਤੇ ਆਉਣ ਲੱਗਿਆ ਨੇ ਫੇਰ ਬਾਬਾ ਜੀ ਨੂੰ ਮੱਥਾ ਟੇਕਿਆ। ਤੇ ਇਹ ਸਾਰਿਆਂ ਨੂੰ ਪ੍ਰਸ਼ਾਦ ਦੇਣ ਵਾਸਤੇ ਮਾਸੀ ਜੀ ਬੈਠੇ ਹੋਏ ਸੀ, ਮੇਰੀ ਨਾ ਸਿਸਟਰ ਦੇ ਮਦਰ ਇਨ ਲਾਅ ਬੈਠੇ ਹੋਏ ਸੀਗੇ, ਉਹਨਾਂ ਦੀ ਸੇਵਾ ਲਾਈ ਹੋਈ ਸੀ ਵੀ ਤੁਸੀਂ ਸਭ ਨੂੰ ਪ੍ਰਸ਼ਾਦ ਦੇਣਾ ਹੈਗਾ ਹਨਾ। ਤੇ ਜਿਵੇਂ ਚੜਾਉਂਦੇ ਵੀ ਆਪਾਂ ਵੀ ਜਿਵੇਂ ਪ੍ਰਸ਼ਾਦ ਚੜਾਉਂਦੇ ਹੈਗੇ, ਕੋਈ ਡੱਬਾ ਲੈ ਕੇ ਆਉਂਦਾ, ਕੋਈ ਫਰੂਟ ਲੈ ਕੇ ਆਉਂਦਾ, ਫਰੂਟ ਤਾਂ ਲੰਗਰ ਦੇ ਨਾਲ ਸਾਰਿਆਂ ਨੂੰ ਦੇਈ ਗਏ ਹਨਾ। ਤੇ ਇੱਥੇ ਸਾਰੇ ਮਤਲਬ ਪ੍ਰਸ਼ਾਦ ਚੜਾ ਦਿੰਦੇ ਆ ਤੇ ਉਹ ਸਾਰੇ ਵੰਡ ਦਿੰਦੇ ਆ ਹਨਾ ਭੋਗ ਲਵਾ ਕੇ।
ਕੁਲਦੀਪ ਕਿੱਧਰ ਗਿਆ?
ਆ ਸੀ ਕੁਲਦੀਪ।
ਕੁਲਦੀਪ ਦੀ ਅੱਜ ਨਾਭੀ ਇਹ ਬਣਿਆ ਫਿਰਦਾ।
ਅਸੀਂ ਕਿ ਉੱਥੇ ਕੀ ਹੈ, ਕਿਸੇ ਕੁੜੀ ਮੁੰਡੇ ਤੇ ਕਰ ਦੇਣਾ।
ਦੋ ਚਾਰ ਸਿਆਣੀਆਂ ਜਿਹੀ ਪਾ ਕੇ ਰੱਖਿਆ ਕਰੋ ਨਾ।
ਛਾਪਾ ਛੱਲੇ ਜੇ ਵੀ ਆਣ।
ਕਹਿੰਦਾ ਬਾਹਰ ਜਾ ਅਗਲੇ ਕਹਿੰਦੇ ਆਇਆ ਹੈ ਇਤਨਾ ਹੈ ਵੀ ਮੁੰਡੇ ਵਾਲੇ ਤਾਂ ਤਕੜੇ ਨੇ, ਰਿਸ਼ਤਾ ਤਾਂ ਕਰਾ ਦੇਵਾਂਗੇ ਫਿਰ ਥੋੜਾ ਜਿਹਾ ਰੇਟ ਥੋੜਾ ਸਾਡਾ।
ਚੰਗਾ ਬਈ, ਬਾਏ। ਤੁਸੀਂ ਤਾਂ ਤੇਲ ਫੜ ਲਿਆ, ਤੇਲ ਕਾ ਤੂੰ ਬਣ ਗਿਆ ਇੱਧਰ। ਆ ਜਾ ਤੇਲ ਲੈ ਲੈ।
ਦੇਖ ਕਿੰਨਾ ਵਧੀਆ ਐਨਵਾਇਰਮੈਂਟ ਹੈ। ਕੁਰਸੀ ਡਾਹ ਕੇ ਬੰਦਾ
ਰਹਿਣ ਦੇ ਇਹੋ ਜਿਹੇ ਐਨਵਾਇਰਮੈਂਟ ਚ ਲੱਗੀ ਹੈ।
ਉਹਦੇ ਵਾਂਗੂ ਕੀ ਉਹ ਕੱਕੜ ਵਾਂਗੂ ਨਾ ਕੁਰਸੀ ਡਾਹ ਲਓ ਤੇ ਅੱਖਾਂ ਕਰ ਲਓ ਬੰਦ, ਬਸ ਆਰਾਮ ਨਾਲ ਸ਼ਾਂਤੀ, ਇਹੋ ਜਿਹੇ ਐਨਵਾਇਰਮੈਂਟ ਬੈਠੇ ਰਹੋ।
ਖੇਤਾਂ ਖੂਤਾਂ ਜਾ ਕੇ ਵੀ ਕਰੋ।
ਤੇ ਇੱਥੇ ਆਪਾਂ 4 ਕੁ, 4:15 ਦੇ ਕਰੀਬ ਚੱਲ ਪਏ ਸੀਗੇ ਤੇ ਘੰਟੇ ਡੇਢ ਘੰਟੇ ਦਾ ਬਸ ਸਫ਼ਰ ਹੈਗਾ, ਵੀ ਜ਼ਿਆਦਾ ਉਲਝਣ ਪੈ ਜੇ ਕੋਈ ਹਨਾ ਤਾਂ ਡੇਢ ਘੰਟਾ ਲੱਗ ਜਾਂਦਾ। ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।